ਇਜ਼ਰਾਈਲ ਨੇ ਹੁਣ ਹਮਲਾ ਕਰਤਾ ਹੈ ਕਤਰ ਦੇ ਉੱਤੇ। ਬਿਲਕੁਲ ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕਤਰ ਦੀਆਂ ਆ। ਇਜ਼ਰਾਈਲ ਵਾਲਿਆਂ ਨੇ 15 ਇਹ ਜੈਟ ਲੈ ਕੇ ਇੱਥੇ ਹਮਲਾ ਕਰ ਦਿੱਤਾ। ਲਗਭਗ 10 ਦੇ ਕਰੀਬ ਜਿਹੜੀਆਂ ਮਿਜ਼ਾਈਲਾਂ ਛੱਡੀਆਂ ਗਈਆਂ। ਇਹ ਕਤਰ ਦੀ ਜਿਹੜੀ ਰਾਜਧਾਨੀ ਆ ਦੋਹਾ, ਉੱਥੇ ਹਮਲਾ ਹੋਇਆ, ਜਿਹਦੇ ਵਿੱਚ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਆ। ਕਤਰ ਤਾਂ ਇਹ ਅਮਰੀਕਾ ਦਾ ਇੱਕ ਕਰੀਬੀ ਦੇਸ਼ ਹੈਗਾ, ਫਰੈਂਡਲੀ ਦੇਸ਼ ਹੈਗਾ, ਫੇਰ ਇੱਥੇ ਹਮਲਾ ਕਿਉਂ ਕੀਤਾ ਇਜ਼ਰਾਈਲ ਨੇ? ਇਸ ਸਾਰੀ ਘਟਨਾ ਦੇ ਉੱਤੇ ਤਰਤੀਬ ਦੇ ਨਾਲ ਜਾਣਕਾਰੀ ਦਿੰਨੇ ਆ, ਆਜੋ। 9 ਸਤੰਬਰ ਨੂੰ ਸ਼ਾਮ ਦੇ 3 ਵੱਜ ਕੇ 45-46 ਮਿੰਟ ਦੇ ਉੱਤੇ ਇਹ ਹਮਲਾ ਇਜ਼ਰਾਈਲ ਵਾਲਿਆਂ ਨੇ ਕਤਰ ਦੇ ਉੱਤੇ ਕੀਤਾ ਤੇ ਇਸ ਹਮਲੇ ਦੀ ਪੁਸ਼ਟੀ ਕੁਝ ਹੀ ਸਮੇਂ ਬਾਅਦ ਇਜ਼ਰਾਈਲ ਦਾ ਜਿਹੜਾ ਪੀਐਮ ਆ ਨੇਤਨਯਾਹੂ, ਉਹਨੇ ਪ੍ਰੈਸ ਕਾਨਫਰੰਸ ਕਰਕੇ ਕੀਤੀ ਆ ਕਿ ਹਾਂਜੀ, ਅਸੀਂ ਹੀ ਇਹ ਜਿਹੜਾ ਕਤਰ ਦੇ ਉੱਤੇ ਹਮਲਾ ਕੀਤਾ। ਇਹ ਜਿਹੜਾ ਹਮਲਾ ਕੀਤਾ ਹੈ ਕਤਰ ਦੇ ਵਿੱਚ ਇਜ਼ਰਾਈਲ ਨੇ, ਉਹ ਹਮਾਸ ਦਾ ਇੱਕ ਜਿਹੜਾ ਆਫਿਸ ਸੀਗਾ, ਉਹਦੇ ਉੱਤੇ ਕੀਤਾ ਆ। ਬਿਲਕੁਲ ਹਮਾਸ ਵਾਲੇ ਕਤਰ ਦੇ ਵਿੱਚ ਵੀ ਰਹਿੰਦੇ ਸੀਗੇ, ਉਹੀ ਹਮਾਸ ਵਾਲੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਹਮਲਾ ਕੀਤਾ ਸੀ ਇਜ਼ਰਾਈਲ ਦੇ ਵਿੱਚ, 7 ਅਕਤੂਬਰ 2023 ਨੂੰ ਹਮਲਾ ਕੀਤਾ ਸੀ। ਉਹਦੇ ਹੀ ਵਿਰੋਧ ਦੇ ਵਿੱਚ ਇਜ਼ਰਾਈਲ ਵਾਲਿਆਂ ਨੇ ਜੋ ਗਾਜ਼ਾ ਪੱਟੀ 'ਚ ਅੱਜ ਕੱਲ੍ਹ ਚੱਲ ਰਿਹਾ, ਸਿਰਫ ਉਹਦੇ ਹੀ ਕਾਰਨ ਹੀ ਆ, ਕਿਉਂਕਿ ਜਦੋਂ 7 ਅਕਤੂਬਰ 2023 ਨੂੰ ਹਮਲਾ ਕੀਤਾ ਸੀਗਾ ਹਮਾਸ ਵਾਲਿਆਂ ਨੇ, ਬਹੁਤ ਸਾਰੇ ਜਿਹੜੇ ਇਜ਼ਰਾਈਲ ਦੇ ਲੋਕ ਸੀਗੇ ਉਹਨਾਂ ਨੂੰ ਕਿਡਨੈਪ ਕਰ ਲਿਆ ਸੀਗਾ, ਜਿਨ੍ਹਾਂ ਵਿੱਚੋਂ ਕੁਝ ਕੁ ਜਿਹੜੇ ਆ ਹਾਲੇ ਵੀ ਨਹੀਂ ਛੱਡੇ ਗਏ। ਇਸੇ ਹੀ ਵਜ੍ਹਾ ਕਰਕੇ ਹਮਾਸ ਦੀ ਤੇ ਇਹ ਜਿਹੜੀ ਇਜ਼ਰਾਈਲ ਦੀ ਦੁਸ਼ਮਣੀ ਚੱਲਦੀ ਆ। ਫਿਲਹਾਲ ਹਮਾਸ ਵਾਲੇ ਜਿਹੜੇ ਆ ਗਾਜ਼ਾ ਪੱਟੀ ਤੋਂ ਜਾਨ ਜੂਨ ਬਚਾ ਕੇ ਆਲੇ ਦੁਆਲੇ ਵਾਲੇ ਜਿਹੜੇ ਮੁਸਲਿਮ ਦੇਸ਼ ਆ ਉਹਨਾਂ ਦੇ ਵਿੱਚ ਆ ਕੇ ਰੁਕੇ ਹੋਏ ਆ। ਇਸੇ ਹੀ ਤਰ੍ਹਾਂ ਹਮਾਸ ਵਾਲੇ ਕੁਝ ਜਿਹੜੇ ਲੀਡਰ ਸੀਗੇ ਉਹ ਕਤਰ ਦੇ ਵਿੱਚ ਵੀ ਰੁਕੇ ਹੋਏ ਸੀਗੇ। ਕਤਰ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਆਫਿਸ ਸੀਗਾ, ਜਦ ਕਿ ਕਤਰ ਵਾਲੇ ਇਹ ਕਹਿੰਦੇ ਆ ਕਿ ਅਸੀਂ ਜਿਹੜਾ ਇੱਕ ਵਿਚੋਲੇ ਦਾ ਕੰਮ ਕਰਦੇ ਸੀਗੇ, ਕਤਰ ਦੇ ਵਿੱਚ ਜਿਹੜੇ ਹਮਾਸ ਵਾਲੇ ਆ ਕੇ ਬੈਠੇ ਸੀਗੇ ਉਹਨਾਂ ਦੇ ਨਾਲ ਅਸੀਂ ਗੱਲ ਕਰਵਾ ਰਹੇ ਸੀਗੇ ਇਜ਼ਰਾਈਲ ਦੀ ਕਿ ਹੌਲੀ ਹੌਲੀ ਜਿਹੜਾ ਗਾਜ਼ਾ ਪੱਟੀ ਦੇ ਵਿੱਚ ਇੰਨਾ ਲੋਕਾਂ ਦਾ ਮੌਤ ਹੋ ਰਹੀ ਆ, ਘਾਣ ਕੀਤਾ ਜਾ ਰਿਹਾ, ਉਹਦਾ ਜਾਣੀ ਕਿ ਇੱਕ ਤਰ੍ਹਾਂ ਨਾਲ ਸੀਜ਼ ਫਾਇਰ, ਉੱਥੇ ਜੰਗਬੰਦੀ ਕਰਵਾਈ ਜਾ ਸਕੇ। ਇਸ ਲਈ ਹੀ ਅਸੀਂ ਹਮਾਸ ਵਾਲਿਆਂ ਨੂੰ ਜਿਹੜਾ ਇੱਥੇ ਟਿਕਾਣਾ ਦਿੱਤਾ ਸੀ, ਇੱਕ ਆਫਿਸ ਦਿੱਤਾ ਸੀਗਾ ਜਿੱਥੇ ਉਹ ਰਹਿ ਕੇ ਇੱਥੇ ਮੀਟਿੰਗ ਵਗੈਰਾ ਕਰ ਸਕਦੇ ਆ। ਕਤਰ ਵਾਲਿਆਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਸਾਰਾ ਕੁਝ ਅਮਰੀਕਾ ਵਾਲਿਆਂ ਦੇ ਕਹਿਣ ਤੇ ਹੀ ਕੀਤਾ ਸੀਗਾ। ਜੇ ਮੈਂ ਦੱਸਦਾ ਤਾਂ ਹਮਾਸ ਵਾਲੇ ਬਹੁਤ ਸਾਰੇ ਹੋਰ ਵੀ ਜਿਹੜੇ ਇਹ ਮਿਡਲ ਈਸਟ ਦੇ ਦੇਸ਼ ਹੈਗੇ ਆ, ਚਾਹੇ ਤੁਰਕੀ ਲਾ ਲਓ, ਚਾਹੇ ਸਾਊਦੀ ਅਰਬ ਲਾ ਲਓ, ਉਹਨਾਂ ਦੇ ਵਿੱਚ ਵੀ ਜਾ ਕੇ ਰਹਿੰਦੇ ਆ, ਕਿਉਂਕਿ ਜਿਹੜੇ ਵੀ ਇਹ ਮੁਸਲਿਮ ਦੇਸ਼ ਆ ਉਹਨਾਂ ਦੇ ਵਿੱਚ ਹਮਾਸ ਨੂੰ ਕੋਈ ਅੱਤਵਾਦੀ ਗਰੁੱਪ ਨਹੀਂ ਐਲਾਨਿਆ ਗਿਆ। ਸੋ ਹਮਾਸ ਵਾਲੇ ਗਾਜ਼ਾ ਤੋਂ ਜਾਨ ਬਚਾ ਬਚੂ ਕੇ ਇਹ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਮਿਡਲ ਈਸਟ ਦੇ ਵਿੱਚ ਹੈਗੇ ਆ, ਚਾਹੇ ਉਹ ਯਮਨ ਲਾ ਲਓ, ਈਰਾਨ ਲਾ ਲਓ, ਸਾਊਦੀ ਅਰਬ ਲਾ ਲਓ, ਚਾਹੇ ਤੁਰਕੀ ਲਾ ਲਓ, ਇਹਦੇ ਵਿੱਚ ਉਹ ਰਹਿੰਦੇ ਆ, ਸੀਰੀਆ ਵੀ ਲਾ ਲਓ। ਸੋ ਇਸ ਦੇ ਲਈ ਜਿੱਦਾਂ ਹੁਣ ਇਹਨਾਂ ਨੇ ਕਤਰ ਦੇ ਉੱਤੇ ਹਮਲਾ ਕਰ ਦਿੱਤਾ, ਧੱਕੇਸ਼ਾਹੀ ਪੂਰੀ ਦਿਖਾਈ ਆ। ਇਹ ਕਿਸੇ ਵੀ ਦੇਸ਼ ਦੇ ਉੱਤੇ ਤੁਸੀਂ ਇਸ ਤਰ੍ਹਾਂ ਹਮਲਾ ਜਿਹੜਾ ਕਰਦੇ ਆ, ਉਹ ਇੰਟਰਨੈਸ਼ਨਲ ਲਾਅ ਜਿਹੜੇ ਕਾਨੂੰਨ ਆ ਉਹਦੇ ਅਨੁਸਾਰ ਗਲਤ ਆ। ਪਰ ਇਜ਼ਰਾਈਲ ਵਾਲਿਆਂ ਦਾ ਬਈ ਧੱਕਾ ਚੱਲਦਾ, ਕਹਿੰਦੇ ਸਾਡਾ ਚੱਲਦਾ ਇਹ ਧੱਕਾ, ਅਸੀਂ ਤਾਂ ਕਰਦੇ। ਉਹ ਕਹਿੰਦੇ ਅਸੀਂ ਕੀਤਾ।
ਤੇ ਇਹਦੇ ਨਾਲ ਜਿਹੜੇ ਮਿਡਲ ਈਸਟ ਦੇ ਹੋਰ ਵੀ ਦੇਸ਼ ਆ, ਉਹ ਵੀ ਡਰ ਗਏ। ਇਜ਼ਰਾਈਲ ਵਾਲਿਆਂ ਨੇ ਹਮਲਾ ਕਰਕੇ ਪੰਜ ਜਿਹੜੇ ਲੀਡਰ ਸੀਗੇ, ਉਹ ਮਾਰ ਵੀ ਦਿੱਤੇ ਆ। ਇੱਕ ਉਹਨਾਂ ਦੇ ਵਿੱਚੋਂ ਜਿਹੜਾ ਕੋਈ ਕਤਰ ਦਾ ਕੋਈ ਨਾਗਰਿਕ ਸੀਗਾ, ਮਰਿਆ ਆ। ਇਜ਼ਰਾਈਲ ਤੋਂ ਕਤਰ ਦੀ ਜਿਹੜੀ ਦੂਰੀ ਆ, ਉਹ 2000 ਕਿਲੋਮੀਟਰ ਦੇ ਲਗਭਗ ਆ। ਇੱਥੇ ਇਹਨਾਂ ਨੇ 15 ਜੈਟ ਆਪਣੇ ਲਿਆ ਕੇ ਇੱਥੇ ਯਾਨੀ ਕਿ ਕਤਰ ਦੇ ਦੋਹਾ ਦੇ ਵਿੱਚ ਯਾਨੀ ਕਿ ਹਮਲਾ ਕੀਤਾ ਤੇ ਨਾਲ ਉਹਨਾਂ ਦੇ ਵਿੱਚ ਇੱਕ ਬੋਇੰਗ ਜਹਾਜ਼ ਵੀ ਨਾਲ ਸੀਗਾ। ਜਿਹੜੇ 15 ਜੈਟ ਆਏ ਆ, ਬੋਇੰਗ ਜਹਾਜ਼ ਜਿਹੜਾ ਸੀਗਾ, ਇਹ ਤੇਲ ਭਰਨੇ ਵਾਲਾ ਸੀਗਾ। ਸੋ ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੇ ਵੀ ਜਹਾਜ਼ ਆ, ਫਿਲਹਾਲ ਇਧਰੋਂ ਦੀ ਆਏ ਆ, ਸਮੁੰਦਰ ਦੇ ਰਾਹੀਂ ਆਏ ਆ, ਰਾਹ ਦੇ ਵਿੱਚ ਤੇਲ ਵੀ ਭਰਿਆ ਆ। ਸੋ ਅਟੈਕ ਕੀਤਾ ਹੈ ਇੱਥੇ, 10 ਮਿਜ਼ਾਈਲਾਂ ਛੱਡੀਆਂ, ਐਨ ਕਰੈਕਟ ਟਾਰਗੇਟ ਦੇ ਉੱਤੇ ਇਹਨਾਂ ਨੇ ਛੱਡੀਆਂ। ਦੇਖੋ ਤੁਸੀਂ ਕਿੱਡਾ ਇਹਨਾਂ ਦਾ ਸੈਟਲਾਈਟ ਸਿਸਟਮ ਆ ਇਜ਼ਰਾਈਲ ਵਾਲਿਆਂ ਦਾ, ਕਿੱਡਾ ਇਹਨਾਂ ਦਾ ਸਪਾਈ ਸਿਸਟਮ ਆ। ਸਿਰਫ ਉਹ ਹੀ ਬਿਲਡਿੰਗ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਇਹ ਹਮਾਸ ਵਾਲੇ ਮੀਟਿੰਗ ਕਰ ਰਹੇ ਸੀਗੇ। ਹਾਲਾਂਕਿ ਪੂਰੀ ਆਬਾਦੀ ਵਾਲਾ ਉਹ ਏਰੀਆ ਸੀਗਾ। ਤੁਸੀਂ ਆਪੇ ਹਿਸਾਬ ਲਾ ਲਓ, ਜਿਹੜੀਆਂ ਵੀ ਮਿਜ਼ਾਈਲਾਂ ਇਹਨਾਂ ਨੇ ਇਹ ਜੈਟ ਦੇ ਥਰੂ ਛੱਡੀਆਂ, ਉਹਨਾਂ ਤੇ ਕਿੰਨਾ ਤਕੜਾ GPS system ਲੱਗਾ ਹੋਊਗਾ। ਸਿਰਫ ਉਹ ਹੀ ਬਿਲਡਿੰਗ ਨੂੰ ਉੱਥੇ ਜਾ ਕੇ ਹਿੱਟ ਕੀਤਾ ਜਿੱਥੇ ਉਹ ਮੀਟਿੰਗ ਵਗੈਰਾ ਕਰ ਰਹੇ ਸੀਗੇ ਤੇ ਆਲਾ ਦਰਜੇ ਦੇ ਜਿਹੜੇ ਹਮਾਸ ਦੇ ਲੀਡਰ ਸੀਗੇ, ਉਹ ਉਹਨਾਂ ਨੇ ਮਾਰ ਦਿੱਤੇ ਪੰਜ। ਤੇ ਉਹਨਾਂ ਦੀ ਪੁਸ਼ਟੀ ਜਿਹੜੀ ਆ ਹਮਾਸ ਵਾਲਿਆਂ ਨੇ ਵੀ ਕੀਤੀ ਆ ਤੇ ਇਜ਼ਰਾਈਲ ਵਾਲਿਆਂ ਨੇ ਵੀ ਕੀਤੀ ਆ। ਕਤਰ ਵਾਲਿਆਂ ਨੇ ਇਹਦਾ ਬਹੁਤ ਵੱਡੇ ਤਰੀਕੇ ਦੇ ਨਾਲ ਵਿਰੋਧ ਕੀਤਾ ਆ। ਕਤਰ ਵਾਲਿਆਂ ਨੇ ਕਿਹਾ ਕਿ ਜਿਹੜੀ ਸਾਡੀ ਇੱਕ ਆਜ਼ਾਦੀ ਆ, ਕਿਸੇ ਦੇਸ਼ ਦੀ ਜਿਹੜੀ ਪ੍ਰਭੂ ਸੱਤਾ ਆ, ਉਹਦੇ ਉੱਤੇ ਨਿਸ਼ਾਨਾ ਆ, ਇਹਦਾ ਜਵਾਬ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਿਆਂਗੇ। ਇਹ ਜਿਹੜੇ ਸ਼ਬਦ ਆ, ਇਹ ਕਤਰ ਨੇ ਕਹੇ ਆ। ਇਹ ਕਤਰ ਦਾ ਅਮੀਰ ਆ, PM ਆ ਉੱਥੇ ਦਾ, ਯਾਨੀ ਕਿ ਪ੍ਰਾਈਮ ਮਿਨਿਸਟਰ ਆ। ਇਹਨੇ ਕਿਹਾ ਕਿ ਸਾਨੂੰ ਅਮਰੀਕਾ ਨੇ ਜਾਂ ਇਹ ਇਜ਼ਰਾਈਲ ਵਾਲਿਆਂ ਨੇ ਕਿਸੇ ਨੇ ਕੋਈ ਇਨਫੋਰਮ ਨਹੀਂ ਕੀਤਾ, ਜਦ ਕਿ ਕਤਰ ਦਾ ਬਹੁਤ ਵਧੀਆ ਫਰੈਂਡ ਆ ਇਹ ਟਰੰਪ ਜਾਂ ਅਮਰੀਕਾ ਵਾਲੇ। ਇਹਨੇ ਦੱਸਿਆ ਕਿ ਜਿਹੜਾ ਇਹ ਹਮਲਾ ਹੋਇਆ ਦੋਹਾ ਦੇ ਉੱਤੇ, ਇਹ 3 ਵੱਜ ਕੇ ਇਹ 46 ਮਿੰਟ ਦੇ ਉੱਤੇ ਇਹਨਾਂ ਨੇ ਹਮਲਾ ਕੀਤਾ ਤੇ ਸਾਨੂੰ ਜਿਹੜਾ ਇਹ ਟਰੰਪ ਦਾ ਕੋਈ ਕਰੀਬੀ ਸੀਗਾ, ਉਹਨੇ ਕਾਲ ਕੀਤੀ 3 ਵੱਜ ਕੇ 56 ਮਿੰਟ ਤੇ। ਉਦੋਂ ਕਾਲ ਕੀਤੀ ਜਦੋਂ ਇਹ ਹਮਲਾ ਹੋ ਗਿਆ ਸੀਗਾ। ਜੇ ਮੈਂ ਦੱਸਦਾ, ਅਮਰੀਕਾ ਵਾਲਿਆਂ ਦੇ ਜਿਹੜੇ ਸੈਨਾ ਬੇਸ ਇੱਥੇ ਪੱਕੇ ਤੌਰ ਤੇ ਬਣੇ ਹੋਏ ਆ, ਅੱਜ ਦੇ ਨਹੀਂ, 2001 ਤੋਂ, ਸਦਾਮ ਹੁਸੈਨ ਤੋਂ ਇੱਕ ਤਰ੍ਹਾਂ ਨਾਲ ਡਰਦਿਆਂ ਨੇ ਹੀ ਇਹ ਜਿਹੜੇ ਇਹ ਕਤਰ ਦੇ ਵਿੱਚ ਜਿਹੜੇ ਏਅਰ ਬੇਸ ਸੀਗੇ, ਉਹ ਬਣਾਏ ਹੋਏ ਆ। ਇਹ ਜਿਹੜੇ ਉਦੋਂ ਦੇ ਰਾਜੇ ਸੀਗੇ, ਉਹਨਾਂ ਨੇ ਡਰਦਿਆਂ ਨੇ ਅਮਰੀਕਾ ਦੇ ਏਅਰ ਬੇਸ ਇੱਥੇ ਬਣਾ ਲਏ ਸੀਗੇ। ਸੋ ਸਦਾਮ ਹੁਸੈਨ ਤੋਂ ਡਰ ਦੇ ਮਾਰਿਆਂ ਨੇ ਬਣਾਏ ਹੋਏ ਸੀ, ਇਸ ਲਈ ਬਣਾਏ ਸੀ ਕਿ ਸਾਡੀ ਸਿਕਿਉਰਿਟੀ ਹੋਊਗੀ। ਤੁਹਾਨੂੰ ਯਾਦ ਹੋਣਾ, ਈਰਾਨ ਨੇ ਇਹ ਮਿਜ਼ਾਈਲਾਂ ਛੱਡੀਆਂ ਸੀਗੀਆਂ ਇਹ ਕਤਰ ਦੇ ਦੋਹਾ ਦੇ ਉੱਤੇ, ਤਾਂ ਉਦੋਂ ਜਿਹੜਾ ਡਿਫੈਂਸ ਸਿਸਟਮ ਸੀਗਾ, ਉਹ ਅਮਰੀਕਾ ਦਾ ਹੀ ਡਿਫੈਂਸ ਸਿਸਟਮ ਸੀਗਾ, ਇਹਨਾਂ ਦੀਆਂ ਫੌਜਾਂ ਦਾ ਹੀ ਡਿਫੈਂਸ ਸਿਸਟਮ ਸੀਗਾ, ਜਿਹਨੇ ਉਹ ਮਿਜ਼ਾਈਲਾਂ ਉੱਪਰ ਹੀ ਨਸ਼ਟ ਕਰ ਦਿੱਤੀਆਂ ਸੀਗੀਆਂ। ਪਰ ਇਸ ਵਾਰੀ ਜਿਹੜੇ ਇਹ ਅਮਰੀਕਾ ਦੇ ਇੱਥੇ 10,000 ਦੇ ਕਰੀਬ ਸੈਨਾ ਵਾਲੇ ਰਹਿੰਦੇ ਆ, ਉਹਨਾਂ ਕੋਲ ਬਕਾਇਦਾ ਜੈਟ, ਪੂਰਾ ਮਿਲਟਰੀ ਸਮਾਨ ਰਹਿੰਦਾ ਆ। ਇੰਨੇ ਸਾਲਾਂ ਤੋਂ ਉਹਨਾਂ ਦੀਆਂ ਤਨਖਾਹਾਂ, ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਕਰਦੇ ਆ, ਐਨ ਖਰਚਾ ਚੱਕਦੇ ਆ। ਫੇਰ ਵੀ ਜਿਹੜੇ ਇਹ ਸੀਗੇ ਅਮਰੀਕਾ ਵਾਲੇ, ਉਹਦਾ ਪਹਿਲਾਂ ਉਹਨਾਂ ਨੂੰ ਦੱਸਿਆ ਨਹੀਂਗਾ। ਇਸੇ ਹੀ ਗੱਲ ਦਾ ਇਹ ਯਾਨੀ ਕਿ ਰੋਸਾ ਕਰ ਰਹੇ ਆ ਕਤਰ ਵਾਲੇ ਕਿ ਸਾਡੀ ਇੰਨੀ ਫਰੈਂਡਸ਼ਿਪ ਸੀਗੀ, ਫੇਰ ਵੀ ਸਾਨੂੰ ਦੱਸਿਆ ਨਹੀਂ। ਇਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਸੀਗਾ, ਜਿਹੜਾ ਅਮਰੀਕਾ ਦਾ ਥਾਡ ਸੀਗਾ, ਜਿਹਦੇ ਵਿੱਚ ਉਹ ਲੇਟੈਸਟ ਟੈਕਨੋਲੋਜੀ ਦਾ ਇੱਕ ਡਿਫੈਂਸ ਸਿਸਟਮ ਆ, ਪਰ ਇਹ ਵਾਲੀਆਂ ਜਿਹੜੀਆਂ ਮਿਜ਼ਾਈਲਾਂ ਹੁਣ ਇਜ਼ਰਾਈਲ ਵਾਲਿਆਂ ਨੇ ਛੱਡੀਆਂ ਆਪਣੇ ਜੈਟ ਨਾਲ, ਇਹ ਕਿਸੇ ਸਿਸਟਮ ਨੇ ਰੋਕੀਆਂ ਨਹੀਂ। ਮਤਲਬ ਕਿ ਇੱਥੇ ਜਿਹੜਾ ਇਹਨਾਂ ਦਾ ਏਅਰ ਬੇਸ ਸੀਗਾ, ਉਹਨੂੰ ਪਹਿਲਾਂ ਹੀ ਇਤਲਾਹ ਕਰ ਦਿੱਤੀ ਗਈ ਸੀਗੀ। ਸੋ ਇਸ ਲਈ ਕਤਰ ਵਾਲੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਇੱਥੇ ਬਿਠਾਇਆ ਸੀਗਾ ਕਿ ਤੁਸੀਂ ਸਾਡੀ ਰੱਖਿਆ ਕਰੋਗੇ, ਤੁਸੀਂ ਤਾਂ ਸਾਡੇ ਤੇ ਹਮਲਾ ਕਰਵਾ ਰਹੇ ਆ। ਇਸੇ ਤਰ੍ਹਾਂ ਹੁਣ ਸਾਊਦੀ ਅਰਬ ਦੇ ਵਿੱਚ ਵੀ ਬੇਸ ਹੈਗੇ ਆ ਇਹ ਅਮਰੀਕਾ ਵਾਲਿਆਂ ਦੇ। ਸੋ ਇਸ ਲਈ ਜਿਹੜੇ ਹੁਣ ਮਿਡਲ ਈਸਟ ਵਾਲੇ ਦੇਸ਼ ਹੈਗੇ ਆ, ਉਹ ਡਰੇ ਹੋਏ ਆ। ਪਰ ਇਜ਼ਰਾਈਲ ਇੱਥੇ ਧੱਕੇ ਨਾਲ ਆਪਣਾ ਕੰਮ ਕਰ ਰਿਹਾ। ਕਹਿੰਦਾ ਤੁਸੀਂ 56 ਦੇ 56 ਜਿਹੜੇ ਮੁਸਲਮ ਦੇਸ਼ ਆ, ਮਿਲ ਕੇ ਆ ਜਾਓ, ਉਖਾੜ ਲਓ ਜੋ ਵੀ ਉਖਾੜ ਸਕਦਾ, ਮੈਂ ਤਾਂ ਐਦਾਂ ਹੀ ਕਰੂੰਗਾ। ਨਾਲ ਹੀ ਇਜ਼ਰਾਈਲ ਵਾਲਿਆਂ ਨੇ ਇੱਕ ਹੋਰ ਵੀ ਗੱਲ ਕਹਿ ਦਿੱਤੀ, ਕਹਿੰਦੇ ਕਿ ਜਿੱਥੇ ਵੀ ਹਮਾਸ ਦੇ ਲੀਡਰ ਹੋਊਗੇ ਕਿਸੇ ਹੋਰ ਦੇਸ਼ 'ਚ ਵੀ, ਉੱਥੇ ਵੀ ਅਸੀਂ ਹਮਲਾ ਕਰ ਸਕਦੇ ਹਾਂ। ਸੋ ਇਹਦਾ ਨਤੀਜਾ ਕੀ ਹੋਊਗਾ? ਇਹ ਤੁਰਕੀ ਦੇ ਵਿੱਚ ਵੀ ਹਮਾਸ ਵਾਲੇ ਹੈਗੇ ਆ, ਸਾਊਦੀ ਦੇ ਵਿੱਚ ਵੀ ਹੈਗੇ ਆ, ਸੋ ਕੱਲ੍ਹ ਨੂੰ ਉਹ ਉੱਥੇ ਵੀ ਹਮਲਾ ਕਰ ਸਕਦੇ ਆ। ਸੋ ਇਹ ਜਿਹੜਾ ਕਨਫਲਿਕਟ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਗੁੰਝਲਦਾਰ ਜ਼ਰੂਰ ਬਣ ਸਕਦਾ ਆ। ਸੋ ਗੱਲ ਇੱਥੇ ਇਹ ਆ ਕਿ ਜਦੋਂ ਇਜ਼ਰਾਈਲ ਨੇ ਹਮਲਾ ਕੀਤਾ, ਕੀ ਨੇਤਨਯਾਹੂ ਨੇ ਇਹ ਦੱਸਿਆ ਨਾ ਹੋਊਗਾ ਟਰੰਪ ਨੂੰ? ਬਿਲਕੁਲ ਹੀ ਦੱਸਿਆ ਹੋਊਗਾ। ਪਰ ਟਰੰਪ ਨੂੰ ਜਦੋਂ ਇਹਦੇ ਬਾਰੇ ਪੁੱਛਿਆ ਗਿਆ, ਉਹ ਕਹਿੰਦਾ ਕਿ ਇਹ ਕੋਈ ਵੱਡੀ ਗੱਲ ਨਹੀਂ ਗੀ, ਮਿਡਲ ਈਸਟ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ, ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਪਰ ਟਰੰਪ ਨੇ ਕਿਹਾ ਕਿ ਮੈਂ ਉੱਥੇ ਇਤਲਾਹ ਦੇ ਦਿੱਤੀ ਸੀਗੀ। ਪਰ ਜਦੋਂ ਕਤਰ ਵਾਲਿਆਂ ਨੂੰ ਪੁੱਛਿਆ ਗਿਆ, ਕਤਰ ਵਾਲੇ ਕਹਿੰਦੇ ਕਿ ਉਹਨੇ ਤਾਂ ਹਮਲੇ ਤੋਂ ਬਾਅਦ ਸਾਨੂੰ ਦੱਸਿਆ। ਸੋ ਟਰੰਪ ਸਾਹਿਬ ਇੱਥੇ ਵੀ ਝੂਠ ਮਾਰਦੇ ਨਜ਼ਰ ਆਏ। ਹਾਲਾਂਕਿ ਜਿਹੜੇ ਇਹ ਕਤਰ ਵਾਲੇ ਆ, ਇਹਨਾਂ ਨਾਲ ਟਰੰਪ ਸਾਹਿਬ ਦੇ ਰਿਲੇਸ਼ਨ ਬਹੁਤ ਵਧੀਆ ਆ। ਕਤਰ ਦੇ ਜਿਹੜਾ ਰਾਜਾ ਆ, ਉਹਨੇ ਪਿੱਛੇ ਜਿਹੇ ਹੀ ਟਰੰਪ ਨੂੰ 400 ਮਿਲੀਅਨ ਦਾ ਇੱਕ ਬੋਇੰਗ ਜਹਾਜ਼, ਜੰਬੋ ਜੈਟ ਦਿੱਤਾ ਸੀਗਾ, ਜਿਹਨੂੰ ਇੱਕ ਪੈਲਸ ਕਿਹਾ ਜਾਂਦਾ, ਇੱਕ ਤਰ੍ਹਾਂ ਦੇ ਨਾਲ ਅੰਦਰ ਹੀ ਸਾਰੀਆਂ ਸੁਵਿਧਾਵਾਂ ਆ। ਇਹ ਟਰੰਪ ਨੂੰ ਇੱਕ ਲਗਜ਼ਰੀ ਜਹਾਜ਼ ਇਹਨਾਂ ਨੇ ਗਿਫਟ ਕੀਤਾ ਸੀਗਾ। ਇਹਦੇ ਬਾਰੇ ਵੀ ਬਹੁਤ ਵਿਵਾਦ ਹੋਇਆ ਸੀਗਾ, ਪਰ ਇਹਨੂੰ ਜਿੱਦਾਂ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਰਿਸ਼ਵਤ ਇਹ ਦਿੱਤੀ ਸੀਗੀ, ਭਰਾਵਾ ਸਾਡੀ ਰੱਖਿਆ ਰੁੱਖਿਆ ਤੂੰ ਕਰ ਲਈਂ। ਪਰ ਟਰੰਪ ਨੂੰ ਇਹ ਕਹਿੰਦਾ ਕੋਈ ਚੱਕਰ ਨਹੀਂ। ਇਹ ਤਾਂ ਟਰੰਪ ਨੂੰ ਵੀ ਪਤਾ ਹੈ ਕਤਰ ਕੋਲ ਵਾਧੂ ਪੈਸਾ ਆ, ਤੇਲ ਤੂਲ ਵੇਚ ਕੇ ਵਾਧੂ ਇਕੱਠਾ ਕੀਤਾ ਆ, ਸੋ ਅਗਲੇ ਇਹ ਲੁੱਟਣ ਤੇ ਆਇਆ ਹੋਇਆ। ਤਾਂ ਉਹੀ ਗੱਲ ਹੋਈ ਕਿ ਕਿਸੇ ਬੰਦੇ ਨੇ ਸੋਨਾ ਚਾਂਦੀ ਦੇ ਗਹਿਣੇ ਪਾਏ ਹੋਏ ਆ ਤੇ ਮੂਹਰੇ ਕੋਈ ਲੁਟੇਰੇ ਆ ਗਏ। ਲੁਟੇਰੇ ਕਹਿੰਦੇ ਤੇਰੇ ਗੋਲੀ ਮਾਰ ਦਾਂਗੇ, ਨਹੀਂ ਤਾਂ ਸੋਨਾ ਚਾਂਦੀ ਦੇ ਦੇ। ਬੰਦਾ ਕਹਿੰਦਾ ਭਰਾਵਾ ਮੈਨੂੰ ਕੁੱਟੀ ਕੱਟੀ ਨਾ, ਮਾਰੀਂ ਨਾ, ਤੁਸੀਂ ਆਹ ਸੋਨਾ ਸਾਰਾ ਲੈ ਲਓ। ਸੋ ਸੋਨਾ ਵੀ ਬੰਦਾ ਦੇ ਦਿੰਦਾ, ਜਾਂਦੇ ਜਾਂਦੇ ਪੰਜ ਸੱਤ ਥੱਪੜ ਵੀ ਮਾਰ ਜਾਂਦਾ। ਗੱਲ ਉਹੀ ਹੋ ਗਈ। ਤੋਂ ਪੈਸੇ ਪੂਸੇ ਵੀ ਲੁੱਟ ਲਏ। ਬਹੁਤ ਸਾਰਾ ਨਿਵੇਸ਼ ਜਿਹੜਾ ਕਤਰ ਨੇ ਇਹ ਬਿਲੀਅਨ ਡਾਲਰ ਦਾ ਜਿਹੜਾ ਸੀਗਾ ਉਹ ਅਮਰੀਕਾ ਦੇ ਵਿੱਚ ਕਰਨਾ ਸੀਗਾ, ਉਹ ਵੀ ਐਗਰੀਮੈਂਟ ਕਰ ਲਿਆ ਸੀਗਾ ਇਹਨੇ ਟਰੰਪ ਨੇ, ਤੇ ਆਹ ਜਿਹੜਾ ਜਹਾਜ਼ ਇੱਕ ਲਿਆ ਸੀਗਾ ਉਹ ਵੀ ਲੈ ਲਿਆ ਸੀਗਾ। ਸੋ ਪੈਸੇ ਵੀ ਲੈ ਲਏ, ਥੱਪੜ ਵੀ ਦੁਬਾਰਾ ਫੇਰ ਮਾਰਤੇ। ਇਸ ਲਈ ਜਿਹੜਾ ਕਤਰ ਦਾ ਰਾਜਾ ਤੇ ਉੱਥੋਂ ਦੇ ਲੋਕ ਇਸ ਵੇਲੇ ਖਿਝੇ ਹੋਏ ਆ। ਸੋ ਜਿਹੜੇ ਮਿਡਲ ਈਸਟ ਦੇ ਲੋਕ ਆ, ਉਹ ਵੀ ਇੱਕ ਤਰ੍ਹਾਂ ਦੇ ਨਾਲ ਸੰਨ ਹੋ ਗਏ ਆ ਕਿ ਭਰਾਵਾ ਇਹ ਇਜ਼ਰਾਈਲ ਵਾਲੇ ਤਾਂ ਕਿਤੇ ਵੀ ਹਮਲਾ ਕਰ ਸਕਦੇ ਆ, ਜੇ ਤੁਸੀਂ ਅਮਰੀਕਾ ਨਾਲ ਯਾਰੀ ਪਾ ਕੇ ਇਹ ਤੋਂ ਬਚ ਜਾਓਗੇ, ਇਦਾਂ ਦਾ ਕੁਝ ਨਹੀਂ ਹੋਣਾ। ਸੋ ਤੁਰਕੀ ਵਾਲੇ ਦੱਸਿਆ ਜਾ ਰਿਹਾ ਕਿ ਸਵੇਰ ਤੋਂ ਹੀ ਆਪਣਾ ਜਿਹੜਾ ਏਅਰ ਸਪੇਸ ਆ, ਉਹਦੇ ਉੱਤੇ ਆਪਣਾ ਜੈਟ ਤੇ ਆਪਣਾ ਜਿਹੜਾ ਡਿਫੈਂਸ ਸਿਸਟਮ ਆ, ਉਹ ਐਨ ਪੂਰੀ ਤਰ੍ਹਾਂ ਉਹਨੂੰ ਕਾਰਗਰ ਕਰਕੇ ਨਿਗਰਾਨੀ ਰੱਖ ਰਿਹਾ ਕਿ ਸਾਡੇ ਵੱਲ ਨੂੰ ਕਿਤੇ ਇਜ਼ਰਾਈਲ ਵਾਲੇ ਸਿੱਧੇ ਨਾ ਕਰ ਦੇਣ। ਕਤਰ ਵਾਲੇ ਕਹਿੰਦੇ ਅਸੀਂ ਤਾਂ ਆਫਿਸ ਆਪਣੇ ਇੱਥੇ ਤਾਂ ਬਣਾਇਆ ਸੀਗਾ ਕਿ ਹਮਾਸ ਵਾਲੇ ਤੇ ਇਜ਼ਰਾਈਲ ਵਾਲੇ ਬੈਠ ਕੇ ਇੱਥੇ ਗੱਲਬਾਤ ਕਰ ਲੈਣ, ਪਰ ਕਤਰ ਵਾਲਿਆਂ ਦਾ ਕਹਿਣਾ ਹੈ ਕਿ ਹੁਣ ਇਦਾਂ ਲੱਗਦਾ ਹੈ ਕਿ ਇਜ਼ਰਾਈਲ ਵਾਲੇ ਇਹ ਜੰਗ ਨੂੰ ਖਤਮ ਹੀ ਨਹੀਂ ਕਰਨਾ ਚਾਹੁੰਦੇ। ਬਿਲਕੁਲ ਸਹੀ ਗੱਲ ਆ, ਜਿਹੜਾ ਨੇਤਨਯਾਹੂ ਆ ਪਹਿਲਾਂ ਹੀ ਆਊਟ ਆਫ ਡੇਟ ਹੋ ਚੁੱਕਿਆ, ਬਹੁਤ ਸਾਲ ਹੋ ਗਏ ਇਹਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੇ, ਇਹਦੇ ਤੇ ਬਹੁਤ ਸਾਰੇ ਕੇਸ ਆ, ਕਈ ਇੱਥੇ ਕਰਪਸ਼ਨ ਦੇ ਕੇਸ ਆ, ਉਹਨਾਂ ਤੋਂ ਬਚਣ ਦੇ ਲਈ ਵੀ ਇਹ ਬੰਦਾ ਪੰਗੇ ਲੈਂਦਾ ਹੀ ਰਹਿੰਦਾ ਆ। ਸੋ ਹੁਣ ਇਹਨੇ ਜਿਹੜਾ ਇੱਕ ਕਤਰ ਦੇ ਨਾਲ ਪੰਗਾ ਲੈ ਲਿਆ, ਉਲਟਾ ਜਿਹੜੇ ਇਹ ਮਿਡਲ ਈਸਟ ਦੇ ਦੇਸ਼ ਆ, ਕਿਉਂਕਿ ਕਤਰ ਦੇ ਪਿੱਛੇ ਹੀ ਸਾਊਦੀ ਅਰਬ ਹੋ ਗਿਆ, ਤੁਰਕੀ ਹੋ ਗਿਆ, ਸਾਰੇ ਫਰੈਂਡ ਦੇਸ਼ ਆ, ਇਹਨਾਂ ਸਾਰਿਆਂ ਨੇ ਬਹੁਤ ਹੀ ਇੱਕ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕੀਤੀ ਆ ਕਿ ਇਜ਼ਰਾਈਲ ਵਾਲੇ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਉਹਦੀ ਜਿਹੜੀ ਆਜ਼ਾਦੀ ਆ, ਜਿਹੜੀ ਉਹਦੀ ਸੁਤੰਤਰਤਾ ਆ, ਉਹਨੂੰ ਖਤਮ ਕਰ ਰਿਹਾ ਹੈ। ਇੰਟਰਨੈਸ਼ਨਲ ਜਿਹੜੇ ਲਾਅ ਆ, ਉਹਦੇ ਖਿਲਾਫ ਆ। ਇਹਦੇ ਲਈ ਜਿਹੜੀ ਕਾਰਵਾਈ ਆ, ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਊਗੀ। ਪਰ ਇਜ਼ਰਾਈਲ ਵਾਲੇ ਕਹਿੰਦੇ, ਕਰ ਲਓ ਤੁਸੀਂ ਜੋ ਵੀ ਕਰਨਾ, ਆਪਾਂ ਤਾਂ ਐਦਾਂ ਹੀ ਕਰਾਂਗੇ। ਗਾਜ਼ਾ ਦੇ ਵਿੱਚ ਜਿਹੜੇ ਆ ਉਹ 70 ਤੋਂ 80 ਹਜ਼ਾਰ ਦੇ ਕਰੀਬ ਜਿਹੜੇ ਲੋਕ ਮਾਰੇ ਜਾ ਚੁੱਕੇ ਆ, ਜਿਹਦੇ ਵਿੱਚ ਜ਼ਿਆਦਾਤਰ ਬੁੱਢੇ, ਅਪੰਗ, ਬੱਚੇ ਤੇ ਔਰਤਾਂ ਸ਼ਾਮਲ ਆ। ਜਿਹੜੇ ਹਮਾਸ ਵਾਲੇ ਸੀਗੇ, ਉਹ ਤਾਂ ਆਪਣੀ ਕਾਰਵਾਈ ਕਰ ਕੁਰ ਕੇ ਆਲੇ ਦੁਆਲੇ ਨਿਕਲ ਗਏ। ਅੱਜ ਦਾ ਇੱਥੇ ਬੈਠੇ ਸੀਗੇ, ਕਤਰ 'ਚ ਬੈਠੇ ਆ, ਅੱਧੇ ਤੁਰਕੀ 'ਚ ਬੈਠੇ ਆ ਜਾਂ ਕਿਤੇ ਹੋਰ ਬੈਠੇ ਆ। ਉਹਦਾ ਖਮਿਆਜਾ ਕੌਣ ਭੁਗਤ ਰਿਹਾ? ਆਮ ਲੋਕ ਭੁਗਤ ਰਹੇ ਆ। ਤੇ ਉਹ ਜਿਹੜੀ ਗਾਜ਼ਾ ਪੱਟੀ ਆ, ਉਹ ਅਮਰੀਕਾ ਵਾਲਿਆਂ ਨੇ ਜਾਂ ਇਜ਼ਰਾਈਲ ਵਾਲਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਖਾਲੀ ਕਰਵਾ ਹੀ ਲੈਣੀ ਆ ਤੇ ਇਹਦੇ ਪਲਾਨ ਉਹ ਚੱਲ ਰਹੇ ਆ। ਇਹ ਗੱਲ ਮੈਂ ਅੱਜ ਤੋਂ ਸਾਲ 2 ਸਾਲ ਪਹਿਲਾਂ ਵੀ ਕਹਿੰਦਾ ਸੀਗਾ ਕਿ ਉਹ ਗਾਜ਼ਾ ਪੱਟੀ ਜਿਹੜੀ ਆ, ਉਹ ਇਜ਼ਰਾਈਲ ਦਾ ਹਿੱਸਾ ਹੀ ਬਣਨੀ ਆ। ਸੋ ਇਹ ਜਿਹੜੇ ਹੁਣ ਮਿਡਲ ਈਸਟ ਵਾਲੇ ਆ, ਇਸ ਗੱਲੋਂ ਡਰਨ ਲੱਗ ਪਿਆ ਕਿ ਜਿਹੜਾ ਗ੍ਰੇਟਰ ਇਜ਼ਰਾਈਲ ਦਾ ਫਾਰਮੂਲਾ ਆ, ਜਿਹਦੇ ਵਿੱਚ ਮਿਡਲ ਈਸਟ ਦੇ ਬਹੁਤ ਸਾਰੇ ਦੇਸ਼ ਆਉਂਦੇ ਆ, ਕਿਤੇ ਉਹਨੂੰ ਹੀ ਐਕਸਪੈਂਡ ਕਰਨ ਤੇ ਤਾਂ ਨਹੀਂ ਲੱਗੇ ਹੋਏ ਇਹ ਨੇਤਨਯਾਹੂ, ਜਿਹਦੇ ਤਹਿਤ ਹੀ ਉਹਨਾਂ ਨੇ ਇਹ ਹਮਲਾ ਕੀਤਾ ਕਤਰ ਦੇ ਵਿੱਚ। ਜਿਹੜੇ ਹਮਾਸ ਵਾਲੇ ਆ, ਉਹ ਕ੍ਰੀਏਟਡ ਵੀ ਕੀਤੀ ਗਈ ਸੀ, ਜਿਹੜੀ ਇੰਟੈਲੀਜੈਂਸ ਏਜੰਸੀਆਂ ਸੀਗੀਆਂ ਇਜ਼ਰਾਈਲ ਦੀਆਂ, ਉਹਨਾਂ ਦੁਆਰਾ ਹੀ ਇੱਕ ਤਰ੍ਹਾਂ ਦੇ ਨਾਲ ਬਣਾਈ ਗਈ ਸੀ। ਜਿੱਦਾਂ ਅਮਰੀਕਾ ਨੇ ਅਲ ਕਾਇਦਾ ਬਣਾਇਆ ਸੀਗਾ ਅਫਗਾਨਿਸਤਾਨ, ਇਹ ਇਰਾਕ ਦੇ ਉੱਤੇ ਕਬਜ਼ਾ ਕਰਨ ਲਈ, ਇਸੇ ਲਈ ਹੀ ਗਾਜ਼ਾ ਪੱਟੀ ਕਹਿ ਲਓ ਜਾਂ ਫਲਸਤੀਨ ਵੀ ਕਹਿ ਲਓ, ਅੱਜ ਤੋਂ ਤੁਸੀਂ 25, 30, 40 ਸਾਲ ਬਾਅਦ ਦੇਖ ਲਿਓ, ਉਹ ਵੀ ਇਹਨਾਂ ਨੇ ਕਿਤੇ ਨਾ ਕਿਤੇ ਲੈ ਹੀ ਲੈਣਾ, ਜਿਸ ਹਿਸਾਬ ਨਾਲ ਇਹਨਾਂ ਦੀ ਪਾਵਰ ਜਿਹੜੀ ਇਸੇ ਹੀ ਤਰ੍ਹਾਂ ਇਨਕਰੀਜ਼ ਹੁੰਦੀ ਰਹੀ ਇਜ਼ਰਾਈਲ ਵਾਲਿਆਂ ਦੀ। ਕਿਉਂਕਿ ਕੋਈ ਵੀ ਮੁਸਲਮ ਦੇਸ਼ ਹੈਗਾ ਆ, ਭਾਵੇਂ ਉੱਥੇ ਮੁਸਲਿਮ ਲੋਕ ਹੀ ਮਰ ਰਹੇ ਆ, ਆਮ ਜਨਤਾ ਹੀ ਮਰ ਰਹੀ ਆ, ਪਰ ਇਹਨਾਂ ਵਿੱਚ ਉਹਦੇ ਖਿਲਾਫ ਖੜਨ ਦੀ ਹਾਲੇ ਤੱਕ ਕੋਈ ਦਮ ਨਹੀਂਗਾ। ਅਗਲਾ ਜਿਹਨੂੰ ਜੀ ਕਰਦਾ ਉੱਥੇ ਜਾ ਕੇ ਬੰਬ ਸਿੱਟੀ ਜਾਂਦਾ ਆ। ਪਹਿਲਾਂ ਈਰਾਨ ਦੇ ਉੱਤੇ ਵੀ ਉਹਨੇ ਸਿੱਟੇ ਆ, ਸੀਰੀਆ ਦੇ ਉੱਤੇ ਵੀ ਸਿੱਟੇ ਆ, ਯਮਨ ਦੇ ਉੱਤੇ ਵੀ ਸਿੱਟੇ ਆ। ਸੋ ਆਲੇ ਦੁਆਲੇ ਵਾਲੇ ਜਿਹੜੇ ਵੀ ਦੇਸ਼ ਹੈਗੇ ਆ, ਉੱਥੇ ਜਦੋਂ ਵੀ ਉਹਨੂੰ ਲੱਗਦਾ ਹੈ ਕਿ ਮੇਰੇ ਕੋਈ ਬੰਦੇ ਆ ਜਾਂ ਮੈਂ ਕੋਈ ਬਦਲਾ ਲੈ ਸਕਦਾ, ਜਿੱਦਾਂ ਹੁਣ ਰੀਸੈਂਟਲੀ ਸੀਰੀਆ ਦੇ ਵਿੱਚ ਉਹਨੇ ਇਹ ਸਿੱਟੇ ਸੀਗੇ ਬੰਬ, ਹਨਾ, ਇਸੇ ਹੀ ਤਹਿਤ ਹੁਣ ਉਹ ਕਤਰ ਦੇ ਵਿੱਚ ਉਹਨੇ ਹਮਲਾ ਕੀਤਾ। ਪਰ ਕਤਰ ਦੇ ਜਿਹੜੇ ਹੁਣ ਇਹ ਰਾਜੇ ਜਾਂ ਹੈਗੇ ਆ, ਅਮੀਰ ਜਿਹੜੇ ਹੈਗੇ ਆ, ਜਾਂ ਉਹਨੂੰ ਪੀਐਮ ਕਹਿੰਦੇ ਆ, ਉਹ ਕਹਿੰਦੇ ਅਸੀਂ ਇਹਦਾ ਜਵਾਬ ਦਵਾਂਗੇ। ਸੋ ਕਤਰ ਦੇ ਨਾਲ ਹੋਰ ਵੀ ਮਿਡਲ ਈਸਟ ਦੇ ਜਿਹੜੇ ਦੇਸ਼ ਆ, ਉਹ ਨਾਲ ਰਲ ਗਏ ਆ, ਜਿਨ੍ਹਾਂ ਨੇ ਕਿਹਾ ਕਿ ਇਸ ਤਰ੍ਹਾਂ ਤਾਂ ਸਾਡੇ ਤੇ ਵੀ ਕੱਲ੍ਹ ਨੂੰ ਹਮਲਾ ਹੋ ਸਕਦਾ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੀ ਮਿਡਲ ਈਸਟ ਦੇ ਵਿੱਚ ਜਿਹੜੀ ਇੱਕ ਇਹ ਧਾਰਨਾ ਸੀਗੀ ਕਿ ਜੇਕਰ ਅਮਰੀਕਾ ਨੇ ਸਾਨੂੰ ਸੁਰੱਖਿਆ ਦੇ ਦਿੱਤੀ, ਉਹਦੇ ਜਿਹੜੇ ਬੇਸ ਆ ਇੱਥੇ ਬਣ ਗਏ, ਤਾਂ ਸਾਡੇ ਤੇ ਇਹ ਇਜ਼ਰਾਈਲ ਹਮਲਾ ਨਹੀਂ ਕਰੂਗਾ, ਉਹ ਵਾਲੀ ਧਾਰਨਾ ਵੀ ਜਿਹੜੀ ਇਹ ਇਜ਼ਰਾਈਲ ਨੇ ਖਤਮ ਕਰ ਦਿੱਤੀ, ਕਿਉਂਕਿ ਬਥੇਰੇ ਟਰੰਪ ਨੂੰ ਤੋਹਫੇ ਤੂਹਫੇ ਦਿੱਤੇ ਕਤਰ ਵਾਲਿਆਂ ਨੇ, ਪਰ ਫੇਰ ਵੀ ਉਹਦੇ ਤੇ ਹਮਲਾ ਕਰ ਦਿੱਤਾ। ਸੋ ਮਿਡਲ ਈਸਟ ਵਾਲੇ ਹੁਣ ਕਿਤੇ ਨਾ ਕਿਤੇ ਇਹ ਚੀਜ਼ ਸੋਚੂਗੇ ਕਿ ਰਸ਼ੀਆ ਜਾਂ ਚਾਈਨਾ ਵਾਲੇ ਫੇਰ ਕਿਤੇ ਬੈਟਰ ਆ, ਕਿਉਂਕਿ ਅਮਰੀਕਾ ਦੀ ਦੋਸਤੀ ਵੀ ਮਾੜੀ ਆ ਤੇ ਦੁਸ਼ਮਣੀ ਵੀ ਮਾੜੀ ਆ। ਕਹਿੰਦੇ ਨਹੀਂ ਹੁੰਦੇ, ਜੱਟ ਦੀ ਦੁਸ਼ਮਣੀ ਸਿਰ ਮੰਗਦੀ, ਜਿੰਦ ਮੰਗਦੀ ਯਾਰੀ ਯਾਰਾਂ ਦੀ। ਸੋ ਉਸੇ ਹਿਸਾਬ ਦੀ ਇਹ ਅਮਰੀਕਾ ਦੀ ਆ, ਅਗਲੇ ਦੇ ਧੱਕਾ ਚੱਲਦਾ। ਸੋ ਇਹ ਤਾਂ ਜ਼ਾਹਰ ਆ ਕਿ ਇਹ ਨੇਤਨਯਾਹੂ ਤੇ ਟਰੰਪ ਨੇ ਪਹਿਲਾਂ ਪੂਰੀ ਗੱਲਬਾਤ ਕੀਤੀ ਹੋਊਗੀ, ਪਲੈਨਿੰਗ ਕੀਤੀ ਹੋਊ, ਟਰੰਪ ਨੇ ਹੀ ਕਿਹਾ ਹੋਣਾ, ਤੁਸੀਂ ਹਮਲਾ ਕਰ ਲਓ, ਜਿਹੜਾ ਸਾਡਾ ਉੱਥੇ ਫੌਜੀ ਬੇਸ ਬੈਠਾ ਆ, ਜਿਹੜੀ ਆਪਣੀ ਆਰਮੀ ਬੈਠੀ ਆ ਕਤਰ ਦੇ ਵਿੱਚ, ਉਹ ਕੁਛ ਨਹੀਂ ਕਰੂਗੇ, ਉਹ ਤੁਹਾਡਾ ਜਿਹੜਾ ਏਅਰ ਸਪੇਸ ਆ ਤੁਹਾਡੇ ਲਈ ਖਾਲੀ ਆ, ਚੱਕ ਦਿਓ। ਸੋ ਇਸ ਤਰ੍ਹਾਂ ਦੇ ਨਾਲ ਬੜੀ ਪਲੈਨਿੰਗ ਦੇ ਨਾਲ ਇਹ ਕੀਤਾ ਗਿਆ। ਹੋਰ ਤੋਂ ਹੋਰ ਇਹ ਜਿਹੜਾ ਟਰੰਪ ਨੇ ਮੁੜ ਕੇ ਇੱਕ ਬਿਆਨ ਦੇ ਦਿੱਤਾ ਕਿ ਕਤਰ ਦੇ ਉੱਤੇ ਦੁਬਾਰਾ ਹਮਲਾ ਨਹੀਂ ਹੋਊਗਾ। ਜਿਹੜਾ ਇੱਕ ਐਗਰੀਮੈਂਟ, ਸਿਕਿਉਰਿਟੀ ਐਗਰੀਮੈਂਟ ਆ, ਉਹ ਕਹਿੰਦਾ ਕਤਰ ਨਾਲ ਅਸੀਂ ਦੁਬਾਰਾ ਕਰਾਂਗੇ। ਮਤਲਬ ਉਹਦੇ ਵਿੱਚ ਹੋਰ ਪੈਸੇ ਧੇਲੇ ਲਊਗਾ। ਉਹਨੂੰ ਪਤਾ ਹੈ ਕਤਰ ਦੇ ਰਾਜੇ ਆ, ਅਮੀਰ ਲੋਕ ਆ ਨਾ, ਜਨਤਾ ਪਹਿਲਾਂ ਹੀ ਇਹਨਾਂ ਤੋਂ ਕਿਤੇ ਨਾ ਕਿਤੇ ਹੁੰਦੀ ਦੁਖੀ, ਤੇ ਰਾਜੇ ਵੀ ਡਰਦੇ ਹੁੰਦੇ ਆ ਸਾਡਾ ਤਖਤਾ ਪਲਟ ਨਾ ਹੋ ਜਾਏ, ਜਿੱਦਾਂ ਇਰਾਕ 'ਚ ਹੋਇਆ, ਸੀਰੀਆ 'ਚ ਹੋਇਆ ਨਾ। ਸੋ ਇਸ ਤਰ੍ਹਾਂ ਦੇ ਨਾਲ ਉਹ ਵੀ ਉਹਨਾਂ ਦੀਆਂ ਲੋੜਾਂ ਹੁੰਦੀਆਂ, ਉਸ ਹਿਸਾਬ ਨਾਲ ਕੰਮ ਕਰਦੇ ਰਹਿੰਦੇ ਆ। ਤੇ ਉਹਨੂੰ ਵੀ ਪਤਾ ਹੈ, ਇਹ ਟਰੰਪ ਨੂੰ, ਬਿਜ਼ਨਸਮੈਨ ਬੰਦਾ ਆ, ਕਿ ਇਹਨਾਂ ਕੋਲ ਪੈਸਾ ਧੇਲਾ ਬਥੇਰਾ, ਇਹਨੂੰ ਲੁੱਟਦੇ ਆ, ਡਰਾ ਡਰੂ ਕੇ ਲੁੱਟ ਲਾਂਗੇ। ਸੋ ਹੁਣ ਨਵੀਂ ਡੀਲ ਕਰੂਗਾ, ਉਹ 'ਚ ਨਵੇਂ ਪੈਸੇ ਲਊਗਾ, ਹੋਰ ਫੌਜਾਂ ਫੂਜਾਂ ਦੇ ਪੈਸੇ ਲਊਗਾ, ਕੁਛ ਹਥਿਆਰ ਵੇਚੂਗਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਜ਼ਰਾਈਲ ਨੇ ਇੱਥੇ ਹਮਲਾ ਕੀਤਾ, ਹੋ ਸਕਦਾ ਆ ਇਹ ਜਿਹੜਾ ਕਲੈਸ਼ ਆ ਅੱਗੇ ਵੱਧ ਸਕੇ, ਪਰ ਮੈਨੂੰ ਨਹੀਂ ਲੱਗਦਾ ਕਿ ਵੱਧ ਸਕਦਾ, ਕਿਉਂਕਿ ਇੰਨੇ ਚਿਰ ਤੋਂ ਤਾਂ ਉੱਥੇ ਗਾਜ਼ਾ ਦੇ ਵਿੱਚ ਇਹ ਇਜ਼ਰਾਈਲ ਵਾਲੇ ਮਾਰ ਰਹੇ ਆ ਲੋਕਾਂ ਨੂੰ, ਉਦੋਂ ਤਾਂ ਇਹ ਬੋਲੇ ਨਹੀਂ ਗੇ। ਸੋ ਇੱਥੇ ਹਮਾਸ ਵਾਲੇ ਪੰਜ ਕੁ ਮਰੇ ਆ, ਇੱਥੇ ਕੁਛ ਐਡਾ ਤਕੜਾ ਕਰੂਗੇ? Let's see. ਫਿਰ ਵੀ ਜਿਹੜੇ ਹੋਰ ਦੇਸ਼ ਹੈਗੇ ਆ ਮਿਡਲ ਈਸਟ ਦੇ, ਉਹਨਾਂ ਦੇ ਵਿੱਚ ਜਿਹੜਾ ਇੱਕ ਵਾਰੀ ਡਰ ਦਾ ਮਾਹੌਲ ਜ਼ਰੂਰ ਬਣ ਗਿਆ ਕਿ ਸਾਡੇ ਤੇ ਵੀ ਹਮਲਾ ਕਰ ਸਕਦਾ ਹੈ ਇਜ਼ਰਾਈਲ। ਸੋ ਇਹ ਸਾਰੀ ਪੂਰੀ ਸਟੋਰੀ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਦੀ ਹੁੰਦੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।